ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਚੱਲੇ ਹਾਂ ਜੀ ਅਸੀਂ ਨਿਊ ਗੱਡੀ ਲੈਣ। ਅੱਜ ਉਹ ਫਾਈਨਲ ਮੌਕਾ ਆਏ ਗਿਆ ਜੀ, ਸਾਡੀ ਨਿਊ ਗੱਡੀ ਆ ਗਈ ਏਜੰਸੀ ਦੇ ਵਿੱਚ। ਅਸੀਂ ਚੱਲੇ ਹਾਂ ਨਿਊ ਗੱਡੀ ਲੈਣ। ਅਸੀਂ ਕਿਸੇ ਦੇ ਨਾਲ ਗਏ ਸੀਗੇ ਅਤੇ ਉਹ ਸਾਨੂੰ ਛੱਡਣ ਗਏ ਸੀਗੇ ਏਜੰਸੀ, ਜਿੱਥੋਂ ਸਾਡੀ ਗੱਡੀ ਮਿਲਣੀ ਸੀਗੀ। ਇੱਥੇ ਬੈਠੇ ਬੱਚੇ ਲੇਜ਼ ਵਗੈਰਾ ਖਾ ਰਹੇ ਸੀ, ਕਿਉਂਕਿ ਇਹਨਾਂ ਨੂੰ ਸਕੂਲ ਤੋਂ ਲੈ ਆ ਗਏ ਸੀਗੇ ਘਰ। ਫਿਰ ਸ਼ਾਮ ਨੂੰ ਅਸੀਂ ਲੈਣ ਗਏ ਹਾਂ, ਕਿਉਂਕਿ ਜਾਣਾ ਤਾਂ ਅਸੀਂ ਜਲਦੀ ਸੀਗਾ, ਪਰ ਬੱਚੇ ਘਰ ਨਹੀਂ ਸੀਗੇ। ਬੱਚਿਆਂ ਨੇ ਕਿਹਾ ਹੋਇਆ ਸੀ ਆਪਣੇ ਪਾਪਾ ਨੂੰ ਵੀ ਪਾਪਾ, ਜਦੋਂ ਨਿਊ ਗੱਡੀ ਲੈਣ ਜਾਣਾ ਅਸੀਂ ਨਾਲ ਜਾਵਾਂਗੇ ਤੁਹਾਡੇ। ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ ਜੀ, ਫੁੱਲ ਵਲੌਗ ਜ਼ਰੂਰ ਦੇਖਿਓ। ਤੁਹਾਨੂੰ ਦੱਸਦੇ ਹਾਂ ਅਸੀਂ ਕਿਹੜੀ ਗੱਡੀ ਲੈ ਕੇ ਆਉਂਦੇ ਹਾਂ, ਕਿਹੜੀ ਨਹੀਂ, ਤੁਹਾਨੂੰ ਜ਼ਰੂਰ ਦਿਖਾਵਾਂਗੇ ਅਤੇ ਤੁਸੀਂ ਸਾਡੇ ਵਲੌਗ ਦੇ ਨਾਲ ਬਣੇ ਰਹੋ, ਹੈ ਨਾ। ਅਤੇ ਸੌਰੀ ਜੀ, ਮੇਰੇ ਤੋਂ ਇੰਨੇ ਦਿਨ ਵਲੌਗ ਨਹੀਂ ਸੀਗੇ ਪਏ। ਜਿਹੜਾ ਕੱਲ੍ਹ ਵਲੌਗ ਪਾਇਆ ਉਹ ਮੇਰਾ ਪਹਿਲਾਂ ਦਾ ਬਣਿਆ ਹੋਇਆ ਸੀਗਾ। ਮੈਂ ਬਿਮਾਰ ਬਹੁਤ ਦਿਨ ਰਹੀ ਹਾਂ ਅਤੇ ਹੁਣ ਮੈਂ ਨਿਊ ਵਲੌਗ ਸ਼ੁਰੂ ਕਰਤੇ ਜੀ।
ਗਾਇਜ਼, ਅਸੀਂ ਲੈਣ ਆਏ ਹੋਏ ਹਾਂ ਗੱਡੀ ਔਰ ਤੁਹਾਨੂੰ ਗੱਡੀ ਦਾ ਸਾਰਾ ਸ਼ੋਰੂਮ ਦਿਖਾਉਂਦੀ ਹਾਂ, ਬਟ ਇਹ ਸਰਪ੍ਰਾਈਜ਼ ਹੈ ਵੀ ਅਸੀਂ ਗੱਡੀ ਕਿਹੜੀ ਲੈ ਰਹੇ ਹਾਂ, ਮਤਲਬ ਕਿ ਇਹ ਸਰਪ੍ਰਾਈਜ਼ ਹੈ ਵੀ ਗੱਡੀ ਕਿਹੜੀ ਲੈ ਰਹੇ ਹਾਂ। ਇਹ ਤੁਹਾਨੂੰ ਬਾਅਦ 'ਚ ਦੱਸਾਂਗੇ ਅਸੀਂ ਤੁਹਾਨੂੰ। ਤੁਹਾਨੂੰ ਮੈਂ ਸ਼ੋਰੂਮ ਸਾਰਾ ਦਿਖਾਉਂਦੀ ਹਾਂ ਤੁਹਾਨੂੰ ਇੱਕ ਵਾਰ ਵੀ ਕਿਹੜਾ ਸ਼ੋਰੂਮ ਹੈ ਔਰ ਤੁਹਾਨੂੰ ਮੈਂ ਸਾਰਾ ਦਿਖਾਉਂਦੀ ਹਾਂ। ਦੇਖੋ, ਕਾਰਸ ਮਤਲਬ ਲੱਗੀਆਂ ਹੋਈਆਂ ਔਰ ਆਪਾਂ ਇੱਥੋਂ ਉੱਪਰ ਜਾਂਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ। ਆ ਦੇਖੋ, thank you. ਔਰ ਇੱਥੇ ਹੈਗੀਆਂ ਕਾਰਸ ਲੱਗੀਆਂ ਹੋਈਆਂ ਬਹੁਤ ਸਾਰੀਆਂ ਔਰ ਬਹੁਤ ਖੁੱਲ੍ਹਾ ਡੁੱਲਾ ਹੈ ਸਾਰਾ ਸ਼ੋਰੂਮ। ਔਰ ਉਹ ਦੇਖੋ, ਮੰਮਾ ਪਾਪਾ ਬੈਠੇ। ਅਸੀਂ ਕੌਫੀ ਪੀ ਰਹੇ ਹਾਂ, ਬਿਸਕਿਟ ਖਾ ਰਹੇ ਹਾਂ ਔਰ ਇਹ ਤੁਹਾਡੇ ਲਈ ਸਰਪ੍ਰਾਈਜ਼ ਹੈ ਕਿ ਅਸੀਂ ਕਿਹੜੀ ਗੱਡੀ ਲੈ ਰਹੇ ਹਾਂ, ਹਨਾ ਮੰਮਾ? ਕਿਹੜੀ ਗੱਡੀ ਲੈ ਰਹੇ ਹਾਂ? ਸਰਪ੍ਰਾਈਜ਼ ਹੈ ਸਾਡੇ।
ਇੰਨਾ ਤਾਂ ਸੁਣਿਆ ਵੀ ਨਹੀਂ ਹੋਣਾ ਕੀ ਬੋਲਦੀ ਹੈ ਤੂੰ। ਚਲ ਬਸ।
ਹਾਂਜੀ, ਕੌਫੀ ਆ, ਕੌਫੀ ਪੀ ਲਓ, ਹੈ ਨਾ ਮੰਮਾ? ਗਾਇਸ, ਗੱਡੀ ਖੜੀ ਹੈ ਮੇਰੇ ਮੂਹਰੇ, ਸਾਡੀ ਨਿਊ ਕਾਰ, ਬਟ ਇਹ ਤੁਹਾਨੂੰ ਹਾਲੇ ਦਿਖਾਣਾ ਨਹੀਂ ਹੈਗਾ। ਮੈਂ ਤਾਂ ਆਰਾਮ ਨਾਲ ਦੇਖ ਰਹੀ ਹਾਂ। ਹੁਣੇ ਹੁਣੇ ਉੱਥੋਂ ਆਈ ਹੈ ਨਾ। ਬਹੁਤ ਸੋਹਣੀ ਕਾਰ ਹੈ, ਨਜ਼ਰ ਨਾ ਲੱਗ ਜੇ ਮੇਰੀ।
ਅਭਿਜੋਤ, ਅਭਿਜੋਤ, ਪਾਪਾ ਨੂੰ ਕਹਿ ਦੇ ਕਿ ਪਾਪਾ ਉਹ ਵੀਰੇ ਨੂੰ ਕਹਿ ਕੇ ਵੀ ਜੇ ਰੈੱਡ ਕਲਰ ਦੇ ਮਿਲਦੇ ਆ ਫਲਾਵਰ ਰੈੱਡ ਕਲਰ 'ਚ ਲਿਆ।
ਠੀਕ ਹੈ।
ਪਾਪਾ ਨੂੰ ਕਹਿ ਕੇ, ਮੈਂ ਕਿਹਾ ਵੀਰੇ ਨੂੰ ਕਹਿ ਕੇ ਰੈੱਡ ਕਲਰ 'ਚ ਮਿਲਦਾ ਫਲਾਵਰ ਲਿਆ।
ਕੀ ਗੱਡੀ? ਨਹੀਂ।
ਨਹੀਂ, ਥੋੜੀ ਫਲਾਵਰ।
Fish, black fish, orange, black, ਡਰ ਜਾਂਦੀ ਹੈ ਔਰੇਂਜ। ਉਹ ਦੇਖੋ ਗਾਇਸ, ਸ਼ਾਈਨ ਵਾਲੀ, ਲਾਈਟ ਵਾਲੀ ਫਿਸ਼ ਹੈ ਉਹ, ਮਤਲਬ ਸ਼ਾਈਨਿੰਗ ਆ, ਉਹਦਾ ਕਲਰ ਇੱਦਾਂ ਦਾ ਹੈ ਨਾ ਵੀ ਜਿਵੇਂ ਉਹ ਸ਼ਾਈਨ ਕਰਦੀ ਹੁੰਦੀ ਆ ਦੋਨੋਂ ਹੀ।
ਅਸੀਂ ਹੋ ਗਏ ਜੀ ਬੋਰ। ਇੱਧਰ ਬੈਠੀ ਆ ਸਹਿਜ ਗਾਲਾਂ ਖਾ ਕੇ, ਸਹਿਜ ਗਾਲਾਂ ਖਾਧੀਆਂ ਨੇ ਤੇ ਉਹਨੇ ਪਾਪਾ ਨੂੰ ਪਰੇਸ਼ਾਨ ਕਰੀ ਜਾਂਦੀ ਆ ਬਾਰ-ਬਾਰ ਜਾ ਕੇ। ਜਿਹੜੇ ਝਿੜਕੀ ਖਾ ਕੇ ਆਈ ਹੋਈ ਆ, ਝਿੜਕੀ ਖਾ ਕੇ ਆਈ ਆ। ਤੇ ਮੈਂ ਠੀਕ ਆ ਜੀ ਹੁਣ। ਮੈਂ ਬਿਮਾਰ ਬਹੁਤ ਜ਼ਿਆਦਾ ਹੋ ਗਈ ਸੀਗੀ, ਮਤਲਬ ਕਿ ਹੁਣ ਫਰਕ ਆ। ਮੈਡੀਸਨ ਵਧੀਆ ਜਿਹੜੀ ਹੁਣ ਮੈਂ ਐਨ ਵਧੀਆ ਖਾਂਦੀ ਆ, ਹੁਣ ਮੈਨੂੰ ਫਰਕ ਆ। ਇੱਧਰ ਖੜੀਆਂ ਜੀ ਸਾਰੀਆਂ ਗੱਡੀਆਂ, ਤੁਹਾਨੂੰ ਦਿਖਾਵਾਂਗੇ ਅਸੀਂ ਕਿਹੜੀ ਲੈਂਦੇ ਆ। ਬਣੇ ਰਹੋ ਸਾਡੇ ਵਲੋਗ ਦੇ ਨਾਲ। ਇੱਕ ਤਾਂ ਇੱਥੇ ਲੋਕ ਬਹੁਤ ਨੇ, ਬੋਲ ਸਾਨੂੰ ਸੰਗ ਲੱਗਦੀ ਆ। ਉਹ ਸਹਿਜ ਢਿੱਲੀ ਜੀ ਹੋ ਕੇ ਬੈਠ ਗਈ। ਆਹ ਖੜੀ ਆ ਸਾਡੀ ਗੱਡੀ, ਆਹ ਖੜੀ ਆ।
ਹਾਂ, ਦੱਸਣਾ ਨਹੀਂ ਹੈ।
ਮੈਂ ਉਹ
ਸਤਿ ਸ਼੍ਰੀ ਅਕਾਲ, ਠੀਕ ਹੋ? ਆਜੋ ਫਿਰ।
ਤੇ ਸਹਿਜ ਪਾਪਾ ਹੁਣੀ ਉੱਧਰ ਖੜੇ ਨੇ। ਬਾਕੀ ਜੀ ਤੁਹਾਨੂੰ ਅਸੀਂ ਕਿੱਥੇ ਕਿੱਥੇ ਜਾਵਾਂਗੇ, ਕਿਵੇਂ ਕਿਵੇਂ ਮੱਥਾ ਟੇਕਾਂਗੇ, ਉਹ ਸਾਰਾ ਕੁਝ ਦਿਖਾਉਂਗੇ। ਅਭਿਜੋਤ ਆ ਗਿਆ। ਅਸੀਂ ਲੈ ਤਾਂ ਅਸੀਂ ਸਵੇਰੇ, ਸਾਨੂੰ ਆ ਗਿਆ ਸੀ 12 ਕੁ ਵਜੇ ਫੋਨ, 11 ਕੁ ਵਜੇ। ਲੈ ਤਾਂ ਅਸੀਂ ਜਲਦੀ ਜਾਣੀ ਸੀਗੀ, ਫਿਰ ਇਹ ਸਕੂਲ ਗਏ ਹੋਏ ਸੀਗੇ, ਤਾਂ ਕਰਕੇ ਇਹਨਾਂ ਦੇ ਸਕੂਲ ਕਰਕੇ ਸਾਨੂੰ ਫਿਰ ਲੇਟ ਆਏ ਹਾਂ ਅਸੀਂ। ਇਹ 3 ਵਜੇ, ਅਸੀਂ ਘਰੋਂ 3:30 ਵਜੇ ਆਏ ਹਾਂ, ਫਿਰ ਰਸਤੇ 'ਚ ਮੀਂਹ ਬਹੁਤ ਜ਼ਿਆਦਾ ਆ ਗਿਆ ਸੀਗਾ। ਬਸ ਹੁਣ ਲੱਗੇ ਹੋਏ ਆ ਤਿਆਰੀ ਕਰਨ, ਬਸ ਫਾਈਨਲ ਹੋਣ ਵਾਲੀ ਆ ਹੁਣ। ਬਸ ਲੈ ਕੇ ਗੱਡੀ ਫਿਰ ਅਸੀਂ ਆਪਣੇ ਜਾਵਾਂਗੇ ਘਰ ਨੂੰ। ਪਹਿਲਾਂ ਕਿਸੇ ਗੁਰਦੁਆਰਾ ਸਾਹਿਬ 'ਚ ਰੁਕਾਂਗੇ, ਪਹਿਲਾਂ ਕਿਸੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਮੱਥਾ ਟਿਕਾਵਾਂਗੇ ਆਪਣੀ ਗੱਡੀ ਨੂੰ ਨਾ, ਉਸ ਤੋਂ ਬਾਅਦ ਘਰੇ ਜਾਵਾਂਗੇ ਫਿਰ। ਬਣੇ ਰਹੋ ਬਸ ਵਲੌਗ ਦੇ ਨਾਲ। ਸਹਿਜ ਦੇ ਥੋੜ੍ਹੀਆਂ ਜਿਹੀਆਂ ਗਾਲਾਂ ਪਈਆਂ।
ਤੇ ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ।
ਥੋੜੀਆਂ ਜਿਹੀਆਂ ਨਹੀਂ ਗਾਇਸ, ਬਹੁਤ ਪਈਆਂ।
ਤੁਹਾਨੂੰ ਫੇਰ ਮਿਲਦੇ ਆ।
ਸੱਚ ਬੋਲੀ ਜਾਂਦਾ।
ਸੱਚ ਬੋਲਾਂ, ਐਨ ਪੂਰੀਆਂ ਪਈਆਂ ਨੇ।
ਪੂਰੀਆਂ ਨਹੀਂ, ਦੂਜੇ ਲੋਟ ਸੱਚ ਬੋਲੀਦਾ ਵੀ ਗਾਲਾਂ ਪਈਆਂ।
ਹਾਂ, ਫਿਰ ਮੈਂ ਉਹੀ ਕਿਹਾ ਵੀ ਗਾਲਾਂ ਪਈਆਂ ਨੇ ਥੋੜੀਆਂ ਜਿਹੀਆਂ।
ਥੋੜੀਆਂ ਜਿਹੀਆਂ ਫੇਰ ਕਹਿ।
ਥੋੜੀਆਂ ਜਿਹੀਆਂ ਨੀ, ਹੋਰ ਕਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਾਪਾ ਨੇ ਐਨ ਸੰਘ ਪਾੜਨਾ ਤੀ ਆਪਣਾ, ਜਿੰਨਾ ਤੁਹਾਨੂੰ ਇਹਦੇ ਪਾਪਾ ਸਾਊ ਲੱਗਦੇ ਆ, ਹੈ ਨਹੀਂ, ਜਦ ਬੋਲਦੇ ਆ ਨਾ ਬਹੁਤ ਬੜਾ ਸੰਘ ਪਾੜਦੇ ਨੇ। ਮੇਰੇ ਤਾਂ ਇੰਨਾ ਰਾੜ ਪਾ ਪਾ ਕੇ ਚੀਕ ਚੀਕ ਕੇ ਬੋਲਦੇ ਹੁੰਦੇ ਨੇ, ਜਿੰਨੇ ਸਾਊ ਜਿਹੇ ਲੱਗਦੇ। ਕਈ ਮੇਰੇ ਵੀਰ ਭੈਣ ਕਹਿੰਦੇ ਨੇ ਬਹੁਤ ਸਾਊ ਆ ਭਾਜੀ, ਬਹੁਤ ਸਾਊ ਆ ਵੀਰਾ, ਵੀਰਾ ਬਹੁਤ ਸਾਊ ਆ, ਵੀਰਾ ਸਾਊ ਹੋਈ ਦੇਖਣ ਨੂੰ ਸਾਊ ਆ ਵੀਰਾ ਇਹ ਤੁਹਾਡਾ, ਮੇਰਾ ਨਹੀਂ, ਤੁਹਾਡਾ ਵੀਰਾ ਦੇਖਣ ਨੂੰ ਇਹ ਸਾਊ ਆ। ਜਾਂ ਕ੍ਰੋਧ 'ਚ ਹੁੰਦਾ ਫਿਰ ਤਾਂ ਸ਼ਿਵ ਸ਼ੰਕਰ ਹੀ ਬਣਿਆ ਹੁੰਦਾ, ਫਿਰ ਤਾਂ ਸ਼ਿਵ ਸ਼ੰਕਰ ਦਾ ਰੂਪ ਧਾਰਿਆ ਹੁੰਦਾ। ਚਲੋ ਜੀ, ਅਸੀਂ ਹੁਣ ਤੁਹਾਨੂੰ ਫੇਰ ਮਿਲਦੇ ਆ।
ਕਰ। ਅਬੇ ਜਮਾਂ ਹੀ ਖਾਲੀ ਹੋਆ ਹੈ। ਫੁੱਲ ਆ, ਫੁੱਲ।
ਚੱਲ ਬੈਠ ਹੁਣ। ਚਲਾ ਨਾ ਲਈ, ਪਰ ਉਹ ਫੁਕਰੀ ਵੀ ਮਾਰੂਗਾ, ਉਹਨੂੰ ਰੋਕ ਦੋ ਮਾੜੀ ਜਿਹੀ, ਫੁਕਰੀ ਮਾਰੂਗਾ। ਓਏ ਮੈਨੂੰ ਆਉਂਦੀ ਆ। ਓਏ।
ਕੋਈ ਚਾਹੀਦਾ ਤਾਂ ਨਹੀਂ ਹੋਰ?
ਠੀਕ ਹੈ ਜੀ, ਨਾਲ ਦੀ ਨਾਲ। ਆ ਲਓ, ਹੁਣ ਕੋਲਡ ਡਰਿੰਕ ਪੀਓ।
ਹਾਂ, ਹੁਣ ਓ ਵਾਓ, 1 ਮਿੰਟ ਚ ਬਣ ਵੀ ਗਈ ਹੈ ਨਾ।
ਹਾਂਜੀ, finally ਆਪਾਂ ਗੱਡੀ ਲੈ ਲਈ ਜੀ। ਆਪਾਂ ਆਪਣੀ ਗੱਡੀ ਨੂੰ ਹੁਣ ਆਪਾਂ ਲੈ ਕੇ ਚੱਲੇ ਹਾਂ ਆਪਣੇ ਘਰ। ਪਹਿਲਾਂ ਬਾਬਾ ਜੀ ਦੇ ਘਰ ਲੈ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਆਪਣੇ ਘਰ ਲੈ ਕੇ ਜਾਵਾਂਗੇ। ਤੁਹਾਨੂੰ, ਮੇਰੀ ਫੈਮਿਲੀ ਨੂੰ ਵੀ, ਸਾਰਿਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਰਿਆਂ ਦੀ ਹੈ, ਕਿਉਂਕਿ ਸਹਿਜ ਦੇ ਪਾਪਾ ਦਾ ਕੰਮ ਹੈਗਾ ਟੂਰ ਐਂਡ ਟਰੈਵਲਸ the, Barn tour travels ਦਾ ਕੰਮ ਆ ਜੀ।
ਰੁਮਾਲ ਰਹਿ ਗਿਆ ਮੰਮਾ ਦਾ।
ਮੰਮਾ ਦਾ।
ਕਿੱਥੇ ਰਹਿ ਗਿਆ?
ਚਲੋ ਇੱਕ ਵਾਰ ਫੇਰ ਕਰਦੀ ਹਾਂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲੈ ਲਈ ਜੀ ਅਸੀਂ ਨਵੀਂ ਗੱਡੀ।
ਹੁਣ ਮੈਂ ਚਲਾਉਂ, ਹੁਣ ਮੈਂ ਚਲਾਉਂ। ਤੂੰ ਵੀ ਚਲਾਈ, ਮੈਂ ਵੀ ਚਲਾਈ।
ਪਾਪਾ ਨੂੰ
ਵਧਾਈਆਂ। ਆਪਾਂ ਆਪਾਂ ਦੇਸੀ ਸਟਾਈਲ।
ਵਧਾਈਆਂ ਤੁਹਾਨੂੰ। ਉਹ ਗੇਟ ਪਾਸ ਕਿੱਥੇ ਦੀ ਯਾਰ?
ਪਤਾ ਨਹੀਂ ਹੁਣ ਤੁਸੀਂ ਕਿੱਥੇ
ਆਪਾਂ ਦੇਸੀ ਸਟਾਈਲ 'ਚ ਕਹਿੰਦੇ ਆ ਭਾਈ, ਵਧਾਈਆਂ ਜੀ ਵਧਾਈਆਂ।
ਸਾਰਿਆਂ ਨੂੰ ਜੀ, ਤੁਹਾਨੂੰ ਵੀ ਵਧਾਈਆਂ ਜੀ, ਵਧਾਈਆਂ ਸਾਰੇ ਤੁਹਾਨੂੰ ਵੀ ਜੀ, ਸਾਰਿਆਂ ਨੂੰ।
ਤੁਸੀਂ ਸਾਡੀ ਫੈਮਿਲੀ ਹੋ, ਤੁਹਾਨੂੰ ਵੀ ਵਧਾਈਆਂ।
ਠੀਕ ਆ ਵੀਰ ਜੀ।
ਬਾਬਾ ਜੀ ਬਸ ਹੁਣ ਤਰੱਕੀਆਂ ਦੇਣ। ਹੁਣ ਜਾਂਦੇ ਹਾਂ ਅਸੀਂ ਆਪਣਾ ਗੁਰਦੁਆਰਾ ਸਾਹਿਬ ਜਾਵਾਂਗੇ।
ਪਾਰਟੀ ਵੀਰੇ ਮੈਂ ਦੇਤੀ ਅੰਦਰ ਸਾਰਿਆਂ ਦੀ।
ਅਸੀਂ ਚੱਲੇ ਹਾਂ ਜੀ ਹੁਣ, ਸਿੱਧਾ ਜਾਵਾਂਗੇ ਅਸੀਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਰੁਕਾਂਗੇ, ਉੱਥੇ ਮੱਥਾ ਟੇਕ ਕੇ ਫਿਰ ਅਸੀਂ ਆਪਣੇ ਘਰ ਨੂੰ ਚਾਲੇ ਪਾਵਾਂਗੇ। ਤੇ ਆਈ ਇਹਨੂੰ ਮਸਤੀਆਂ ਦਾ ਵਿਆਹ ਹੈ, ਪਰ ਅਸੀਂ ਥੱਕ ਗਏ ਬੈਠੇ ਬੈਠੇ।
ਮਾੜੀ ਜਿਹੀ ਰੋਕ ਕੇ।
ਕੀ ਪਹਿਲਾਂ ਤੇਲ ਪਾ ਦਈਏ, ਕਿੰਨੇ ਪਾਉਣੇ?
ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ।
300 ਦੇ ਦਿੱਤਾ।
ਅਸੀਂ ਆ ਗਏ ਜੀ ਗੋਲਡਨ ਹੱਟ। ਅਭਿਜੋਤ ਕਹਿੰਦਾ ਇੱਥੇ ਇੰਜੋਏ ਕਰਨੇ ਨੇ, ਆਪਣੇ ਝੂਟੇ ਵਗੈਰਾ ਲੈਣੇ ਆ। ਦਿਖਾਉਣੀ ਆ ਤੁਹਾਨੂੰ ਅਭਿਜੋਤ। ਇਹ ਆ ਜੀ ਸਾਡੇ ਗੋਲਡਨ ਹੱਟ। ਹੈ ਇਹਨੂੰ ਪਤਾ ਨਹੀਂ ਕੀ ਲੈਣਾ ਇਹਦੇ ਪਰ, ਕੀ ਫਾਇਦਾ ਦਮ ਤੜਾ ਕੇ। ਉਹ ਲੈ ਲਾ ਜੇ ਲੈਣੇ ਆ। ਉਹ ਮਜ਼ਾ ਆਉਂਦਾ ਉਹ ਚ। ਤੂੰ ਬੜਾ ਹੋ ਗਿਆ, ਤੂੰ ਜਵਾਕ ਆ। ਕਹਿੰਦਾ ਜਵਾਕਾਂ ਵਾਲੇ ਕੌਣ ਲੈਂਦਾ? ਉਹ ਟੁੱਟੀਆਂ ਪਈਆਂ ਰਬੜਾਂ ਉਹਦੀਆਂ ਸਾਰੀਆਂ।
ਬਸ ਇੱਕ ਪ੍ਰੋਬਲਮ ਆ, ਮਿਊਜ਼ਿਕ ਚੱਲ ਰਿਹਾ ਬਹੁਤ ਤੇਜ਼, ਕਾਪੀਰਾਈਟ ਆ ਸਕਦਾ। ਮੇਨ ਰੋਡ ਦੇ ਉੱਤੇ ਆ। ਗੱਡੀ ਲੈ ਕੇ ਆਏ ਅਸੀਂ ਲੁਧਿਆਣੇ ਤੋਂ, ਸ਼ਾਮ ਦਾ ਟਾਈਮ ਹੋ ਗਿਆ। ਬਹੁਤ ਲੱਗਿਆ ਜੰਪਿੰਗ ਜੀ ਕਰਨ ਬਈ, ਮੈਨੂੰ ਤਾਂ ਇਹਦੇ ਤੇ ਡਰ ਬਹੁਤ ਲੱਗਦਾ। ਅੱਗੇ ਇਹ ਮਾਲ ਦੇ ਵਿੱਚ ਬਹੁਤ ਜ਼ਿਆਦਾ ਡਰ ਗਿਆ ਸੀ, ਉਦੋਂ ਇਹ ਥੋੜਾ ਛੋਟਾ ਸੀਗਾ, ਉਦੋਂ ਵੀ ਇਹਨੇ ਕਰਿਆ ਸੀ, ਪਰ ਪੰਗੇ ਲੈਣ ਤੋਂ ਨਹੀਂ ਹਟਦਾ ਹੈਗਾ। ਬਾਕੀ ਦੇਖਦੇ ਆ। ਇੱਕ ਤਾਂ ਇਹਦੇ ਕੁਤਕੁਤੀਆਂ ਬਹੁਤ ਨਿਕਲਦੀਆਂ, ਲਵਾਉਣ ਲੱਗੇ ਦੇ ਵੀ ਇਹਦੇ ਕੁਤਕੁਤੀਆਂ ਨਿਕਲ ਰਹੀਆਂ। ਹੁਣ ਲੱਗਿਆ, ਹੁਣ ਦੇਖੋ ਇਹਦਾ ਕੀ ਹਾਲ ਹੁੰਦਾ ਏ। ਬਣੇ ਰਹੋ। ਮੈਂ ਇੱਥੇ ਬੈਠਦੀ ਹਾਂ, ਮੈਂ ਬੈਠ ਸਕਦੀ ਹਾਂ ਉਰੇ? ਉਹ ਲੱਗ ਗਿਆ ਆਈ ਆਈ ਕਰ। ਹੁਣ ਕਿਉਂ ਆਈ ਆਈ ਕਰਦਾ? ਪਿੱਛੇ ਹੋਇਓ, ਬੋਲਦੇ ਨਹੀਂ। ਹੁਣ ਨਾ ਆਈ ਆਈ ਜੇ ਕਰ। ਹੋ ਗਿਆ। ਲੈਣ ਦੇ, ਅੱਗੇ ਤੋਂ ਬੈਠਣਗੇ ਤਾਂ ਨਹੀਂ। ਵੀਰੇ, ਜ਼ਿਆਦਾ ਤੇਜ਼ ਨਾ ਦਿਓ, ਠੀਕ ਠੀਕ ਰੱਖਿਓ। ਉਹ ਦੇ ਕਹਿੰਦਾ ਪੂਰਾ ਘੁਮਾਓ। ਉਹ ਲੱਗ ਗਈ ਸਹਿਜ ਤਾਂ ਚੀਕਾਂ ਜਿਹੀਆਂ ਮਾਰਨ। ਉਹ ਦੇ ਕਿਵੇਂ ਬੈਠਾ, ਉਹ ਫੁਕਰਾ ਬਣਿਆ।
ਹਾਂਜੀ, ਇੱਥੇ ਸਹਿਜ ਤਾਂ ਲੱਗ ਗਈ ਸੀਗੀ ਚੀਕਾਂ ਮਾਰਨ। ਅਵੀ ਵੀ ਡਰਦਾ ਸੀਗਾ, ਪਰ ਚੌੜਾ ਕਰ ਰਿਹਾ ਸੀ ਵੀ ਹੋਰ ਤੇਜ਼ ਕਰੋ, ਹੋਰ ਤੇਜ਼ ਕਰੋ, ਪਰ ਸਹਿਜ ਦੀ ਤਾਂ ਬੱਸ ਹੋ ਗਈ ਸੀ, ਉਹਦਾ ਲੱਗ ਗਈ ਸੀ ਰੋਣ, ਆਕੀ ਹੋ ਗਈ ਸੀਗੀ, ਚੀਕਾਂ ਮਾਰ ਰਹੀ ਸੀ, ਕਿਉਂਕਿ ਇੱਕਦਮ ਹੀ ਇਹ ਨਾ ਜਦ ਨੇੜੇ ਆ ਕੇ ਗੋਲ ਦੇ ਕੇ ਘੁੰਮਦਾ ਨਾ, ਉਦੋਂ ਬੜਾ ਡਰ ਲੱਗਦਾ। ਅਸੀਂ ਵੀ ਲਏ ਸੀਗੇ, ਮੈਂ ਤਾਂ ਬਹੁਤ ਡਰ ਲੱਗਦਾ ਸੀਗਾ ਉਦੋਂ, ਦਿਮਾਗ ਸਾਰਾ ਸਿਰ ਚਕਰਾ ਜਾਂਦਾ ਏ। ਤੇ ਇੱਥੇ ਲੱਗੇ ਹੋਏ ਸੀਗੇ ਆਪਣੀ ਮਸਤੀ ਕਰਨ। ਕਹਿੰਦੇ ਪਾਪਾ, ਕਿਉਂਕਿ ਨਾ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਫਿਰ ਪਹਿਲਾਂ ਆਉਣਾ ਸੀਗਾ, ਕਹਿੰਦੇ ਪਾਪਾ ਸਾਨੂੰ ਦਵਾ ਦਿਓ ਵੀ ਅੱਗੇ ਜਾ ਕੇ ਫਿਰ ਨਹੀਂ ਆਉਣੇ ਹੈਗੇ, ਵੀ ਸਾਨੂੰ ਦਵਾ ਲੈ ਚੱਲੋ, ਹਨਾ। ਉਸ ਤੋਂ ਬਾਅਦ ਜੀ ਹੁਣ ਅਸੀਂ ਸਿੱਧਾ ਜਾਵਾਂਗੇ ਗੁਰਦੁਆਰਾ ਸਾਹਿਬ। ਬਣੇ ਰਹੋ ਜੀ ਵਲੌਗ ਦੇ ਨਾਲ।
ਇਹਦੀ ਵੀ ਕਦੇ ਸਵਾਰੀ ਕਰਨੀ ਆ। ਇਹ ਤਾਂ ਹੁਣ ਆਪਣੇ ਤਾਂ ਕਰਨੇ ਨੇ, ਆਪਾਂ ਉੱਥੇ ਜਾ ਜਾ ਕੇ ਕਰਦੇ ਆ, ਇੱਥੇ ਆਪਾਂ ਕਰ ਸਕਦੇ ਆ ਆਪਣੇ ਨੇੜੇ ਇੰਨਾ। ਇਹਦੀ ਵੀ ਮੈਂ ਸਵਾਰੀ ਕਰਨੀ।
ਯਾਰ ਮੈਨੂੰ ਇਹ ਤੋਂ ਬ੍ਰੇਕ ਨਹੀਂ ਲੱਗਣੇ ਪੁੱਤ ਤੂੰ ਅਭੀ ਤੂੰ ਪਿੱਛੇ ਚਲੇ ਜਾ।
ਅਭਿਜੋਤ, ਅਭਿਜੋਤ ਚਲਾ ਰਿਹਾ ਨਿਊ ਗੱਡੀ। ਬਸ ਉਰੇ ਤੱਕ ਚਲਾ ਕੇ ਆ ਗਿਆ ਪੁੱਤ, ਹੁਣ ਤੂੰ ਚੱਲ ਪਿੱਛੇ, ਕਿਉਂਕਿ ਉਰੇ ਰੋਡ ਆ ਹੁਣ ਪੁੱਤ,
ਕੋਈ ਨਹੀਂ।
ਹੁਣ ਉਰੇ ਰੋਡ ਆ ਪੁੱਤ। ਸਹਿਜ ਫਰੇਮ ਨਾ ਤੋੜ ਦਿਓ, ਇੱਥੇ ਫਰੇਮ ਪਈ ਆ, ਚੱਕ।
ਆ ਦੇਖੀ ਪੁੱਤ ਦੀ ਕਿੱਥੇ ਉਹ।
ਫਰੈਂਡਸ, ਅਸੀਂ ਆ ਗਏ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਗੱਡੀ ਲੈ ਕੇ ਆਪਾਂ ਆਪਣੀ ਮੱਥਾ ਟੇਕਣ ਦੇ ਲਈ। ਸਹਿਜ ਦੇ ਪਾਪਾ ਲੈਣ ਗਏ ਪ੍ਰਸ਼ਾਦ ਬਾਹਰ ਤੋਂ। ਤੇ ਇਹ ਹੈਗਾ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ। ਸਾਰੇ ਜਾਣੇ ਕਰੋ ਦਰਸ਼ਨ। ਅੰਦਰ ਜਾ ਕੇ ਵੀਡੀਓ ਸ਼ਾਇਦ ਹੀ ਬਣਾਵਾਂ ਮੈਂ, ਤੁਸੀਂ ਬਾਹਰੋਂ ਹੀ ਦਰਸ਼ਨ ਕਰ ਲਓ। ਇਹ ਆ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਹਨਾ। ਕਿਉਂਕਿ ਅਸੀਂ ਜਿੱਥੋਂ ਲੁਧਿਆਣੇ ਤੋਂ ਆਏ ਹਾਂ, ਲੁਧਿਆਣੇ ਤੋਂ ਆਉਂਦੇ ਖੰਨੇ ਦੇ ਰਸਤੇ 'ਚ ਇਹੀ ਮੇਨ ਰੋਡ ਦੇ ਉੱਤੇ ਫਿਰ ਆਪਾਂ ਨੂੰ ਪਹਿਲਾ ਗੁਰਦੁਆਰਾ ਸਾਹਿਬ ਇਹੀ ਆਇਆ ਤੇ ਆਪਾਂ ਇੱਥੇ ਹੀ ਆਪਣੇ ਦਰਸ਼ਨ
ਮੱਥਾ ਟੇਕਾਂਗੇ ਔਰ ਦਰਸ਼ਨ ਕਰਾਂਗੇ।
ਹਾਂਜੀ।
Thank you, thank you ਕਹਾਂਗੇ।
ਹਾਂਜੀ, ਤੇ ਤੁਸੀਂ ਵੀ ਕਰ ਲਓ ਜੀ ਸਾਰੇ ਜਾਣੇ ਜਿਹੜੇ ਦੂਰ ਬੈਠੇ ਨੇ, ਮੇਰੇ ਭੈਣ ਭਾਈ ਨਹੀਂ ਕਦੇ ਆਏ ਹੈਗੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਜਿਨ੍ਹਾਂ ਨੂੰ ਨਹੀਂ ਪਤਾ ਉਹ YouTube ਤੇ ਸਰਚ ਕਰ ਸਕਦੇ ਆ, ਇਤਿਹਾਸ ਬਾਰੇ ਜਾਣ ਸਕਦੇ ਨੇ। ਇਹ ਮੰਜੀ ਸਾਹਿਬ ਗੁਰਦੁਆਰਾ ਦਾ ਇਤਿਹਾਸ ਸਾਰਾ ਤੁਸੀਂ ਜਾਣ ਸਕਦੇ ਹੋ ਤੇ YouTube ਤੇ ਸਰਚ ਕਰ ਲਿਓ, ਤੁਹਾਨੂੰ ਲੱਗ ਜੂਗਾ ਪਤਾ। ਤੇ ਹਵਾ ਇੰਨੀ ਠੰਡੀ ਠੰਡੀ ਚੱਲਦੀ ਹੈ, ਮੌਸਮ ਬਹੁਤ ਵਧੀਆ ਹੋਇਆ ਹੋਇਆ।
ਹਵਾ ਗਾਇਸ ਬਹੁਤ ਚੱਲ ਰਹੀ ਹੈ, ਦੇਖੋ। ਗਾਇਸ ਠੰਡ
ਤੇ ਲਓ ਜੀ, ਚਲੋ ਜੀ, ਹੁਣ ਅਸੀਂ ਸਹਿਜ ਦੇ ਪਾਪਾ ਦੀ ਵੇਟ ਕਰ ਰਹੇ ਹਾਂ ਕਿਉਂਕਿ ਉਹ ਬਾਹਰ ਦੁਕਾਨਾਂ ਸ਼ਾਪ ਸਾਰੀਆਂ ਬਾਹਰ ਨੇ, ਉੱਥੇ ਤੋਂ ਪ੍ਰਸ਼ਾਦ ਲੈਣ ਗਏ ਨੇ ਤੇ ਫਿਰ ਅਸੀਂ ਜਾਂਦੇ ਹਾਂ ਦਰਸ਼ਨ ਕਰਨ।
ਸਦਾ ਕੁਰਬਾਨ ਕੀਤਾ ਗੁਰੂ ਡਿਠੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਹਾਂਜੀ, ਆਪਾਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਅਰਦਾਸ ਕਰਵਾ ਆਏ ਸੀਗੇ। ਹੈਗਾ ਜੀ ਨੈਕਸਟ ਡੇ। ਨੈਕਸਟ ਡੇ ਆਪਾਂ ਜੀ ਇੱਥੇ ਸਹਿਜ ਲੱਗੀ ਸਕੂਟਰੀ ਚਲਾਉਣ। ਮੈਂ ਤਾਂ ਹੈਰਾਨ ਰਹਿ ਗਈ ਇਹਨੂੰ ਪਹਿਲੇ ਦਿਨ ਦੇਖ ਕੇ। ਇਹਨਾਂ ਨੇ ਬਾਹਰ ਖੜ੍ਹੀ ਸੀ ਨਾ ਸਕੂਟਰੀ, ਮਾਲਕ ਦੇ ਕੇ ਕੱਢ ਕੇ, ਮੈਂ ਅੰਦਰ ਬੈਠੀ ਸੀਗੀ, ਇਹਨਾਂ ਨੇ ਕੱਢ ਕੇ ਗੇੜਾ ਲੈ ਲਿਆ। ਮੈਂ ਹੈਰਾਨ ਰਹਿ ਗਈ। ਬਾਕੀ ਜੀ ਹੁਣ ਇੱਥੇ ਡਰਦੀ ਸੀ ਅੰਦਰ ਵੜਨ ਤੋਂ। ਮੈਂ ਕਿਹਾ ਵੀ ਜਦੋਂ ਹੁਣ ਚਲਾਏ ਲਈ ਅੰਦਰ ਵੀ ਬਾਹਰ ਸਿੱਖ, ਹੁਣ ਬਾੜਨੀ ਅੰਦਰ ਵੀ, ਹੈ ਨਾ। ਦੋ ਤਿੰਨ ਗੇੜੇ ਇਹਨੇ ਦੇ ਲਏ ਸੀਗੇ। ਬਾਕੀ ਜੀ ਹੁਣ ਸਾਰਿਆਂ ਦਾ thank you ਜੀ, ਹੈ ਨਾ। ਸਾਰਿਆਂ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ ਤੁਸੀਂ ਵਲੌਗ ਨਹੀਂ ਸੀ ਬਣਾ ਰਹੇ, ਤਾਂ ਕਰਕੇ ਮੈਂ ਬਿਮਾਰ ਸੀਗੀ, ਤਾਂ ਕਰਕੇ ਵਲੌਗ ਨਹੀਂ ਸੀ ਬਣ ਰਹੇ। ਬਾਕੀ ਜੀ ਜੇ ਤੁਹਾਨੂੰ ਮੇਰੇ ਅੱਜ ਦੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਮੱਥਾ ਅੱਜ ਆਪਾਂ ਸਾਰੇ ਗੁਰਦੁਆਰਾ ਸਾਹਿਬ ਟੇਕ ਆਏ ਸੀ, ਕਿਉਂ ਰਾਤ ਲੇਟ ਆਏ ਸੀਗੇ। ਇੱਥੇ ਬਾਬਾ ਜੀ ਦਾ ਆਪਾਂ ਕਰਤਾ ਸੀਗਾ ਸ਼ੁਕਰਾਨਾ, ਪਿੰਡ ਗੁਰਦੁਆਰਾ ਸਾਹਿਬ ਬਾਬਾ ਸਿੰਘਾ ਸ਼ਹੀਦਾਂ ਦਾ ਸਾਰੇ ਕਿਤੇ ਮੱਥਾ ਟੇਕ ਕੇ ਬਾਬਾ ਜੀ ਦਾ ਸ਼ੁਕਰਾਨਾ ਕਰਕੇ ਆਪਾਂ ਆਪਣਾ ਮੱਥਾ ਟੇਕ ਆਏ ਸੀਗੇ, ਕਿਉਂਕਿ ਸਾਡਾ ਰੋਜ਼ਗਾਰ ਹੀ ਇਹ ਆ, ਸਹਿਜ ਦੇ ਪਾਪਾ ਦਾ ਇਹੀ ਕੰਮ ਆ ਜੀ। ਓਕੇ, ਮਿਲਦੇ ਆ ਜੀ ਕੱਲ੍ਹ ਨੂੰ ਨਿਊ ਵਲੌਗ ਨਾਲ। Bye bye, take care.